ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੁੱਧ ਨਸ਼ਾ ਵਿਰੁੱਧ ਜਿਹੜਾ ਇੱਕ ਮਹਿੰਮ ਚੱਲ ਰਹੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਇਹ ਸਾਡੇ ਇਹ ਮਾਨਯੋਗ ਡੀਆਈਜੀ ਸਾਹਿਬ ਸਦਾ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਬਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ ਇਹ ਜਿੰਦਰ ਸੌਰੀ ਅੰਮ੍ਰਿਤਸਰ ਪੁਲਿਸ ਧਿਆਤ ਨੂੰ ਬੜੀ ਬੜੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ 30 ਬੋਰ ਦੇ ਤੇ ਇੱਕ 9mm ਬਲੌਕ ਪਿਸਟਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪਡ ਜਿਹੜੀ ਹੈ ਤੇ ਚਾਰ ਦੋਸ਼ੀ ਇਹਦੇ ਵਿੱਚ ਗ੍ਰਫਤਾਰ ਕੀਤੇ ਹੈਗੇ ਆ ਤੇ ਜਿਹਦੇ ਤਾਈ ਜਿਹੜੇ ਇਹ ਦੋਸ਼ੀ ਤਾਂ ਮੱਸਾਂ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25 ਜ਼ੁਰਮ 2558 ਆਰਮਜਕ ਤੇ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ تر세ਮ ਸਿੰਘ ਸਤਨਾਮ ਸਿੰਘ ਉਰਫ सोनू ਅਤੇ ਗੁਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਹੈ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਦੇ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਸਫਿਸ਼ੀਅੰਟ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਸਰਦਾਰ ਸਰ ਦੱਸ ਦਿਓ ਪਾਕਿਸਤਾਨ ਤੋਂ ਆਏ ਨੇ ਤੇ ਆਪਿਆਂ ਜੀ ਨਹੀਂ ਬਤਨ ਚਾਹੀਦਾ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹਨਾਂ ਨੇ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕਿ ਜੇ ਰਮਾਨ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ ਤੇ ਸੈਕੰਡ ਜਿਹੜਾ ਮੁਕਦਮਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗ ਮਨੀ ਇੱਕ ਗੱਡੀ ਤੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮਕਦਮਾ ਨੰਬਰ 25 ਦਮੇਤੀ 10/25 ਨੂੰ ਅੰਡਰ ਸੈਕਸ਼ਨ 21C 2527 ਤੇ 296185 ਐਨਡੀਪੀਐਸਟ ਤੱਕ थाना ਕੰਬੋ ਦੇ ਵਿੱਚ ਇਹ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਜਿਵੇਂ ਸੁਖਚੈਨ ਸਿੰਘ ਕਾਲਾ ਵਾਸੀ ਝੋਟੀ ਤੇ ਗੁਰਪ੍ਰੀਤ ਸਿੰਘ ਉਹ ਸੋਨੂ ਵਾਸੀ ਝੋਟੀ ਤੇ ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਤੇ 80000 ਰੁਪਿਆ ਉਹ ਡਰੱਗ ਮੰਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਡੀਐਸਪੀ ਅਟਾਰੀ ਅਸਧਾਨ ਕੁਮਿੰਦਰ ਸਿੰਘ ਦੀ ਦੇਖਰੇਖ ਥੱਲੇ ਐਸਐਚਓ ਘਰੇਂਡਾ ਤੇ ਐਸਐਚਓ ਕੋਮੋ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹਿਰੋਨ ਕਵਰ ਆ ਤੋ ਦੁੱਜੇ ਸਾਨੂੰ ਅਸਲਾ ਰਿਆ ਬਰਾਮਦ ਹੋਏ ਹੈਗੇ ਆ ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਵਿਧਾਤੀ ਪੁਲਿਸ ਜਿਹੜੀ ਹੈਗੀ ਆ ਮਾਰੇ ਅਨਸਰ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰੋਨ ਸਮਗਲਰ ਔਰ ਪਲਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਅਨਸਰ ਹੈਗੇ ਆ ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਿਫਤਾਰ ਕਰਦੇ ਰਵਾਂਗੇ ਸਰ ਇਹਦਾ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਨਹੀਂ ਜਿੰਨੇ ਗ੍ਰফতার ਕੀਤੇ ਗਏ ਨੇ ਸਾਰੇ ਇਹ ਕਿਹਦੇ ਨਾਲ ਜੀ ਆਪਸ ਦੇ ਵਿੱਚ ਇਹਦਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹੀ ਹੀਰੋਇਨ ਵਾਲਿਆਂ ਦਾ ਦੂਜੇ ਆਰਮਰ ਵਾਲਿਆਂ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ ਸਰ ਸ਼ੁਰੂਆਤੀ ਸਾਨੂੰ ਰਿਪੋਰਟ ਦੇ ਵੀ ਆਪਨ ਵਾਲੇ ਹਾਂ ਜੀ ਵੈਪਨ ਵਾਲੇ ਲੜਕੇ ਜੈਂਗਸਟਰ ਨਾਲ ਰਿਲੇਟਡ ਉਹ ਬਾਰੇ ਨਹੀਂ ਅਜੇ ਇਹ ਪੁੱਛਗਿਸ ਦਾ ਹਿੱਸਾ ਹੈਗੇ ਆ ਅਜੇ ਇਨਟੈਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਤੇ ਵਾਰਦਾਤ ਰੂਤ ਨਹੀਂ ਸਰ ਕੋਈ ਸ਼ੁਰੂਆਤੀ ਤੌਰ ਤੇ ਬਦਲ ਕੋਈ ਇਨਜ਼ਾਮ ਦੇਣਾ ਹੋਵੇ ਜਾਂ ਵੈਪਨ ਕਿਉਂ ਇਹਨਾਂ ਨੇ ਰੱਖੀ ਸੀ ਕੋਈ ਨਹੀਂ ਇਹ ਅਜੇ ਸ਼ਕਤੀ ਨਾਲ ਪੁੱਛਗਿਸ ਕਰਨੀ ਬ ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜਬੇ ਪਿਸਟਲ ਦੇ ਲੱਡੇਗਾ ਤਾਂ ਹੋਰ ਵੀ ਕੋਈ ਬਿਲਕੁਲ ਜੀ ਇਹਨਾਂ ਨੂੰ ਜਦੋਂ ਸਖਤੀ ਨਾਲ ਪੁੱਛ ਕੇ ਕਰਾਂਗੇ ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਕੋਈ ਰਿਕਵਰੀ ਹੋਊਗੀ ਤਾਂ ਨਾਲ ਸਾਂਝੀ ਕੀਤੀ ਜਾਊ। ਥੈਂਕ ਯੂ